ਦੋਸਤੋ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਇਸ ਹਫ਼ਤੇ ਦੇ ਵਿੱਚ ਦੇਸ਼ ਦੇ ਵਿੱਚ ਕੁਝ ਅਹਿਮ ਘਟਨਾਵਾਂ ਹੋਈਆਂ, ਜਿੱਥੇ ਦੇਸ਼ ਦੀ ਪਾਰਲੀਮੈਂਟ ਦਾ ਜਿਹੜਾ ਸੈਸ਼ਨ ਸ਼ੁਰੂ ਹੋਇਆ, ਜਿਹਦੇ ਵਿੱਚ ਮੈਂ ਸਮਝਦਾ ਹਾਂ ਕਿ ਪਹਿਲੀ ਵਾਰੀ ਹੋਇਆ ਕਿ ਮੌਜੂਦਾ ਸਰਕਾਰ, ਮੋਦੀ ਦੀ ਸਰਕਾਰ ਦੇ ਵਿੱਚ ਆਪੋਜੀਸ਼ਨ ਨੇ ਜੰਮ ਕੇ ਰੌਲਾ ਪਾਇਆ, ਬਹੁਤ ਸਾਰੇ ਮਸਲੇ ਉਠਾਏ, ਉਹਨਾਂ ਦਾ ਜੋ ਫੇਲਿਓਰ ਹੋਣਾ, ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਗੱਲ ਨਾ ਕਰਨਾ, ਔਰ ਜੋ ਸ਼੍ਰੋਮਣੀ ਅਕਾਲੀ ਦਲ ਨੇ ਮੰਗ ਕੀਤੀ ਆ ਕਿ ਕਿਸਾਨਾਂ ਦੇ ਜਿਹੜੇ ਕਾਲੇ ਕਾਨੂੰਨ ਵਾਪਸ ਲਏ ਜਾਣ, ਉਹਨਾਂ ਦੇ ਜਿਹੜੇ ਸ਼ਹੀਦ ਹੋਏ ਆ ਬੰਦੇ ਪੰਜ ਸੌ, ਉਹਨਾਂ ਨੂੰ ਵੀ ਉਹਨਾਂ ਲੋਕਾਂ ਦੀ ਲਿਸਟ ਵਿੱਚ ਸ਼ਾਮਲ ਕੀਤਾ ਜਾਵੇ ਜਿਹਨਾਂ ਨੂੰ ਆਪਾਂ ਸ਼ਰਧਾਂਜਲੀ ਭੇਟ ਕੀਤੀ ਗਈ ਹੈ। ਸੋ ਮੈਂ ਸਮਝਦਾ ਕਿ ਇਹਨਾਂ ਸਾਰੀਆਂ ਗੱਲਾਂ ਨੂੰ ਇਗਨੋਰ ਕੀਤਾ ਗਿਆ। ਫਿਰ ਵੀ ਅੱਜ ਗੱਲਾਂ ਸਾਹਮਣੇ ਆ ਰਹੀਆਂ ਕਿ ਕਿਵੇਂ ਮੌਜੂਦਾ ਸਰਕਾਰ ਜਿਹੜੀ ਆ ਸਾਰੇ ਵਿਰੋਧੀਆਂ ਦੀ ਟੈਲੀਫੋਨ ਰਿਕਾਰਡ ਕਰ ਰਹੀ ਆ, ਔਰ ਕਾਂਗਰਸ ਨੇ ਇੱਥੋਂ ਤੱਕ ਦਾਅਵਾ ਕੀਤਾ ਕਿ ਕਿਵੇਂ ਜਿਹੜਾ ਆ ਵੱਡੇ ਇਸ ਟੈਲੀਫੋਨ ਮਸਲੇ ਦੇ ਵਿੱਚ ਵੱਡਾ ਘੁਟਾਲਾ ਜਿਹੜਾ ਸਾਹਮਣੇ ਆਇਆ, ਔਰ ਪ੍ਰਧਾਨ ਮੰਤਰੀ ਮੋਦੀ ਦੇ ਸਵਿਟਜ਼ਰਲੈਂਡ ਦੀਆਂ ਬੈਂਕਾਂ ਦੇ ਵਿੱਚ ਅਕਾਊਂਟ ਹੋਣ ਦੀ ਗੱਲ ਵੀ ਸਾਹਮਣੇ ਆ ਰਹੀ ਆ। ਇਹ ਅੱਜ ਹਿੰਦੁਸਤਾਨ ਦੀ ਜਿਹੜੀ ਪਾਰਲੀਮੈਂਟ ਚੱਲ ਰਹੀ ਆ, ਉਹਦੀਆਂ ਵੱਡੀਆਂ ਘਟਨਾਵਾਂ ਨੇ। ਮੈਂ ਇੱਕ ਗੱਲ ਸਾਫ਼ ਕਰਨੀ ਚਾਹੁੰਦਾ ਕਿ ਜੇ ਅੱਜ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਪਾਰਟੀ ਉੱਥੇ ਨਿੱਤਰੀ ਆ ਤੇ ਉਹ ਸ਼੍ਰੋਮਣੀ ਅਕਾਲੀ ਦਲ ਔਰ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਮੈਂਬਰ ਪਾਰਲੀਮੈਂਟ ਆ, ਉਹਨਾਂ ਨੇ ਪਾਰਲੀਮੈਂਟ ਦੇ ਬਾਹਰ ਤਖਤੀਆਂ ਹੱਥਾਂ ਵਿੱਚ ਫੜ ਕੇ ਨਾਅਰੇਬਾਜ਼ੀ ਵੀ ਕੀਤੀ ਆ ਔਰ ਤੋਮਰ ਸਾਹਿਬ ਨੂੰ, ਬਾਕੀ ਜਿਹੜੇ ਮਿਨਿਸਟਰ ਨੇ, ਉਹਨਾਂ ਨੂੰ ਇਸ ਗੱਲ ਦੇ ਲਈ ਜਾਣੂ ਵੀ ਕਰਾਇਆ ਕਿ ਅੱਜ ਜਿਹੜਾ ਕਿਸਾਨ ਆ ਉਹ ਸੜਕਾਂ ਉੱਪਰ ਰੁਲ ਰਿਹਾ ਸਾਲ ਡੇਢ ਸਾਲ ਤੋਂ, ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਔਰ ਇਸੇ ਮੱਦੇਨਜ਼ਰ ਕਿਸਾਨਾਂ ਨੇ ਅੱਜ ਫੈਸਲਾ ਲਿਆ ਕਿ ਅੱਜ ਤੋਂ ਉਹ ਜੰਤਰ ਮੰਤਰ ਦੇ ਉੱਪਰ ਆਪਣਾ ਧਰਨਾ ਉਹਨੇ ਸ਼ੁਰੂ ਕੀਤਾ। ਸਰਕਾਰ ਦਾ ਬਹੁਤ ਵੱਡਾ ਯਤਨ ਸੀ ਕਿ ਨਾ ਹੋਵੇ, ਉਹਨਾਂ ਨੂੰ ਪੁਲਿਸ ਭੇਜ ਕੇ, ਹੋਰ ਭੇਜ ਕੇ ਮਨਾਉਣ ਦੀ ਗੱਲ ਕੀਤੀ ਵੀ ਗਈ, ਪਰ ਕਿਸਾਨਾਂ ਨੇ ਅਮਨ ਸ਼ਾਂਤਪੂਰਵਕ ਉਹ ਆਪਣਾ ਧਰਨਾ ਜਾਰੀ ਕਰਨ ਦਾ ਆਪਣਾ ਜਿਹੜਾ ਦ੍ਰਿੜ ਇਰਾਦਾ ਰੱਖਿਆ। ਅੱਜ ਤੋਂ ਉਹ ਧਰਨਾ ਜਿਹੜਾ ਉਹ ਸ਼ੁਰੂ ਹੋ ਰਿਹਾ। ਉਹਦੇ ਨਾਲ ਨਾਲ ਪੰਜਾਬ ਦੀ ਜੇ ਗੱਲ ਕਰੀਏ, ਪੰਜਾਬ ਦੇ ਵਿੱਚ ਪਿਛਲੇ ਇੱਕ ਦੋ ਮਹੀਨੇ ਤੋਂ ਬਹੁਤ ਵੱਡਾ ਜਿਹੜਾ ਇੱਕ ਇਹੋ ਜਿਹਾ ਮਾਹੌਲ ਸਿਰਜਿਆ ਜਾ ਰਿਹਾ ਸੀ ਕਾਂਗਰਸ ਪਾਰਟੀ ਵੱਲੋਂ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਕਿ ਇਲੈਕਸ਼ਨਾਂ ਨੇੜੇ ਆ ਗਈਆਂ, ਛੇ ਮਹੀਨੇ ਬਾਅਦ ਪੰਜਾਬ ਦੀਆਂ ਹੋਰ ਸੂਬਿਆਂ ਦੀਆਂ ਇਲੈਕਸ਼ਨਾਂ ਹੋਣੀਆਂ। ਅੱਜ ਪੰਜਾਬ ਪੰਜਾਬ ਦਾ ਬੱਚਾ ਬੱਚਾ ਇਸ ਗੱਲ ਦੀ ਮੰਗ ਕਰ ਰਿਹਾ ਕਿ ਜੋ ਵਾਅਦੇ ਸਤਾਰਾਂ ਦੇ ਵਿੱਚ ਕੈਪਟਨ ਦੀ ਪਾਰਟੀ ਨੇ, ਸਰਕਾਰ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਗੁਟਕਾ ਸਾਹਿਬ ਉੱਤੇ ਵੀ ਫੜ ਕੇ ਕੀਤੇ ਸੀ, ਉਹ ਵਾਅਦੇ ਕਿੱਥੇ ਆ? ਉਹ ਵਾਅਦੇ ਕਦੋਂ ਵਫਾ ਹੋਣਗੇ? ਔਰ ਨਾਲ ਨਾਲ ਨਵਜੋਤ ਸਿੰਘ ਸਿੱਧੂ ਨੇ ਇੱਕ ਅਠਾਰਾਂ ਨਕਾਤੀ ਪ੍ਰੋਗਰਾਮ ਬਣਾ ਕੇ ਮੰਗ ਕੀਤੀ ਸੀ ਕਿ ਕੈਪਟਨ ਸਰਕਾਰ ਜਿਹੜੀ ਆ ਉਹ ਇਸ ਪਾਸੇ ਧਿਆਨ ਦੇਵੇ, ਨਹੀਂ ਤਾਂ ਅਸੀਂ ਬਾਈ ਦੇ ਵਿੱਚ ਲੋਕਾਂ ਵਿੱਚ ਨਹੀਂ ਜਾ ਸਕਾਂਗੇ। ਸੋ ਉੱਧਰ ਖਾਤੇ ਲੜਾਈ ਜਿਹੜੀ ਹੈ ਕੁਰਸੀ ਦੀ ਸੀ। ਸੋ ਬਹੁਤ ਵੱਡਾ ਜਦੋਜਹਿਦ ਹੋਈ, ਪੰਜਾਬ ਵਿੱਚ ਵੀ ਹੋਈ, ਦਿੱਲੀ ਵਿੱਚ ਵੀ ਮੀਟਿੰਗਾਂ ਹੋਈਆਂ, ਕਦੇ ਰਾਹੁਲ ਗਾਂਧੀ ਨਾਲ, ਕਦੇ ਸੋਨੀਆ ਗਾਂਧੀ ਨਾਲ, ਕਦੇ ਪ੍ਰਿਯੰਕਾ ਗਾਂਧੀ ਨਾਲ, ਔਰ ਸੈਂਟਰ ਦੀਆਂ ਟੀਮਾਂ ਵੀ ਆਉਂਦੀਆਂ ਰਹੀਆਂ। ਸੋ ਲੋਕ ਇਸ ਚੀਜ਼ ਤੋਂ ਬੇਚੈਨ ਸੀ, ਸਮਝਣਾ ਚਾਹੁੰਦੇ ਸੀ ਆਖਰ ਹੋ ਕੀ ਰਿਹਾ। ਸੋ ਬਹੁਤ ਵੱਡੇ ਸੰਘਰਸ਼ ਤੋਂ ਬਾਅਦ ਜਿਹੜਾ ਪਟਾਰੀ ਵਿੱਚੋਂ ਉਹਨਾਂ ਨੇ ਜੋ ਕੁਝ ਕੱਢਿਆ, ਉਹ ਇਹ ਨਿਕਲਿਆ ਕਿ ਸਰਕਾਰ ਦੇ ਖਿਲਾਫ ਤਾਂ ਕੁਝ ਨਹੀਂ ਹੋਇਆ, ਔਰ ਜਿਹੜਾ ਪਾਰਟੀ ਪ੍ਰਧਾਨ ਸੀ ਸੁਨੀਲ ਜਾਖੜ, ਉਹਦੀ ਪ੍ਰਧਾਨਗੀ ਚਲੇ ਗਈ। ਉਹ ਨਵੇਂ ਬਣੇ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਜੋ ਡਰਾਮੇਬਾਜ਼ੀ ਉਹਦਾ ਕੀਤਾ ਆ, ਜਿਸ ਤਰੀਕੇ ਨਾਲ ਡਰਾਮੇਬਾਜ਼ੀ ਕਰਕੇ ਕਦੀ ਐਮਪੀਆਂ ਦੇ ਘਰ, ਕਦੀ ਐਮਐਲਏਆਂ ਦੇ ਘਰ, ਕਦੀ ਹੋਰ ਪਾਰਟੀ ਦੇ ਅਹੁਦੇਦਾਰਾਂ ਦੇ ਘਰ, ਉਹ ਪਿਛਲੇ ਚਾਰ ਪੰਜ ਦਿਨ ਤੋਂ ਲਗਾਤਾਰ ਇੱਕ ਹਜੂਮ ਬਣਾ ਕੇ ਘੁੰਮ ਰਿਹਾ। ਪਤਾ ਨਹੀਂ ਕੀ ਕਿਹੜੀ ਇਹ ਗੱਲ ਪਹਿਲੀ ਵਾਰੀ ਅਸੀਂ ਦੇਖ ਰਹੇ ਹਾਂ ਰਾਜਨੀਤੀ ਵਿੱਚ ਕਿ ਇੱਕ ਪਾਰਟੀ ਦਾ ਪ੍ਰਧਾਨ ਨਿਯਤ ਹੋਣਾ, ਮੈਂ ਸਮਝ ਜਿਵੇਂ ਕਿਸੇ ਪਿੰਡ ਦੇ ਪਿੰਡ ਦਾ ਸਰਪੰਚ ਬਣ ਜਾਣਾ ਜਾਂ ਕੋਈ ਕਿਸੇ ਹੋਰ ਸੰਸਥਾ ਦਾ ਪ੍ਰਧਾਨ ਬਣ ਜਾਣਾ, ਉਹਨੂੰ ਕਿੱਡੀ ਕੁ ਵੱਡੀ ਪ੍ਰਾਪਤੀ ਉਹ ਸਮਝ ਰਿਹਾ, ਕਿ ਉਹ ਕਿੱਡਾ ਕੁ ਵੱਡਾ ਮੀਡੀਆ ਦੀ ਕਵਰੇਜ ਲੈ ਕੇ ਉਹ ਕੀ ਸਾਬਤ ਕਰਨੀ ਚਾਹੁੰਦਾ। ਔਰ ਮੁੱਖ ਮੰਤਰੀ ਜਿਹੜਾ ਪੰਜਾਬ ਦਾ ਕਾਂਗਰਸ ਦਾ ਮੁੱਖ ਮੰਤਰੀ ਆ, ਉਹ ਇਸ ਗੱਲ ਤੋਂ ਬਿਲਕੁਲ ਸਾਇਲੈਂਟ ਆ, ਉਹਦਾ ਕੋਈ ਪ੍ਰਤੀਕਰਮ ਇਹਦੇ ਬਾਰੇ ਨਹੀਂ ਆਇਆ। ਇੱਕ ਸਿਰਫ ਉਹਨੇ ਗੱਲ ਆਖੀ ਆ ਕਿ ਮੈਂ ਉਹਦੇ ਨਾਲ ਮੁਲਾਕਾਤ ਬਿਲਕੁਲ ਨਹੀਂ ਕਰਾਂਗਾ ਜਦ ਤੱਕ ਉਹ ਮੇਰੇ ਕੋਲੋਂ ਜਨਤਕ ਤੌਰ 'ਤੇ ਮਾਫੀ ਨਹੀਂ ਮੰਗਦਾ। ਸੋ ਮੈਂ ਸਮਝਦਾ ਕਿ ਇਹ ਇੱਕ ਗਿਣੀ ਮਿਥੀ ਸਾਜ਼ਿਸ਼ ਵਾ, ਇੱਕ ਇਹੋ ਜਿਹਾ ਪ੍ਰੋਗਰਾਮ ਹੈ, ਕਾਂਗਰਸ ਸਾਰੇ ਮੀਡੀਆ ਨੂੰ ਆਪਣੇ ਦੁਆਲੇ ਇਕੱਠਾ ਕਰ ਰਹੀ ਆ, ਸਾਰਾ ਮੀਡੀਆ ਉੱਧਰ ਲਾ ਕੇ ਜਿਹੜੀਆਂ ਨਾਕਾਮੀਆਂ ਨੇ ਸਰਕਾਰ ਦੀਆਂ, ਜਿਹੜੀ ਲੋਕਾਂ ਦੀ ਆਵਾਜ਼ ਵਾ, ਚਾਹੇ ਅੱਜ ਉਹ ਕਿਸਾਨਾਂ ਦੀ ਆਵਾਜ਼ ਵਾ, ਚਾਹੇ ਅੱਜ ਮੁਲਾਜ਼ਮਾਂ ਦੀ ਆਵਾਜ਼ ਵਾ, ਚਾਹੇ ਅੱਜ ਵਿਰੋਧੀਆਂ ਦੀ ਆਵਾਜ਼ ਵਾ, ਉਹ ਆਵਾਜ਼ ਨੂੰ ਇੱਕ ਤਰ੍ਹਾਂ ਨਾਲ ਸਾਈਡ 'ਤੇ ਕਰ ਦਿੱਤਾ, ਉਹਨੂੰ ਬੰਦ ਕਰ ਦਿੱਤਾ ਕਿ ਤਾਂ ਕਿ ਕੋਈ ਵੀ ਬੰਦਾ ਜਿਹੜਾ ਆ ਸਰਕਾਰ ਦੀਆਂ ਨਾਕਾਮੀਆਂ ਦੀ ਗੱਲ ਉਹ ਨਾ ਕਰ ਸਕੇ। ਪਰ ਮੈਂ ਸਮਝਦਾ ਕਿ ਸਿੱਧੂ ਸਾਹਿਬ ਨੂੰ ਵੀ ਵੱਡਾ ਚੈਲੰਜ ਆ ਇਹ, ਤੇਰੀ ਇਸ ਗੱਲ ਕਰਨ ਦੇ ਨਾਲ ਲੋਕਾਂ ਨੇ ਕਿਤੇ ਭੁੱਲ ਨਹੀਂ ਜਾਣਾ ਕਿ ਸਤਾਰਾਂ ਦੇ ਵਿੱਚ ਜਿਹੜੇ ਤੁਸੀਂ ਵਾਅਦੇ ਕੀਤੇ ਸੀ ਉਹਨਾਂ ਵਿੱਚ ਉਹੀ ਲੋਕ ਖੜ੍ਹੇ ਸੀ ਨਾਲ ਸਟੇਜ ਦੇ ਉੱਪਰ ਜਿਹੜੇ ਤੇਰੇ ਖੱਬੇ ਸੱਜੇ ਖੜ੍ਹੇ ਆ। ਇਹ ਉਨੇ ਹੀ ਜ਼ਿੰਮੇਵਾਰ ਵਾ ਜਿੰਨਾ ਕੈਪਟਨ ਅਮਰਿੰਦਰ ਸਿੰਘ ਜ਼ਿੰਮੇਵਾਰ ਵਾ। ਜਦੋਂ ਸਹੁੰਆਂ ਖਾਧੀਆਂ ਇਹ ਲੋਕ ਨਾਲ ਖੜ੍ਹੇ ਸੀ, ਇਹ ਜਵਾਬਦੇਹ ਆ। ਸੋ ਇਸ ਕਰਕੇ ਕਾਂਗਰਸ ਦਾ ਜਿਹੜਾ ਇਹ ਨਵਾਂ ਪੱਤਾ ਆ, ਕਾਂਗਰਸ ਇਸ ਪੱਤੇ ਰਾਹੀਂ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੀ ਆ। ਇਹ ਸਮਝਦੇ ਕਿ ਲੋਕ ਸ਼ਾਇਦ ਇਹਨਾਂ ਗੱਲਾਂ ਨੂੰ ਭੁੱਲ ਗਏ ਆ। ਔਰ ਸਭ ਤੋਂ ਵੱਡੀ ਜਿਹੜੀ ਮੈਂ ਗੱਲ ਕਰਦਾ, ਜੋ ਨਵਜੋਤ ਸਿੱਧੂ ਨੇ ਕੱਲ੍ਹ ਇੱਕ ਪੰਜਾਬੀਆਂ ਨੂੰ, ਸਿੱਖਾਂ ਨੂੰ ਦੁਬਾਰਾ ਫੇਰ ਜ਼ਖਮ ਜਿਹੜੇ ਆ ਉਹ ਹਰੇ ਕੀਤੇ ਆ, ਕਿ ਜਦੋਂ ਆਪਣੇ ਘਰ ਤੋਂ ਉਹ ਸ੍ਰੀ ਦਰਬਾਰ ਸਾਹਿਬ ਨੂੰ ਚੱਲਿਆ, ਉਹਨੇ ਤਿਰੰਗੇ ਝੰਡੇ ਦੇ ਨਾਲ ਸ਼੍ਰੀਮਤੀ ਇੰਦਰਾ ਗਾਂਧੀ ਦੀ ਫੋਟੋ ਲਾਈ। ਮੈਂ ਸਮਝਦਾ ਕਿ ਇਹ ਸਿੱਧਾ ਸਿੱਧਾ ਇਸ਼ਾਰਾ ਜਿਹੜਾ ਆ ਉਹ ਕਿਤੇ ਨਾ ਕਿਤੇ ਨਵਜੋਤ ਸਿੱਧੂ ਚੁਰਾਸੀ ਯਾਦ ਕਰਾ ਗਿਆ ਪੰਜਾਬ ਦੇ ਲੋਕਾਂ ਨੂੰ ਔਰ ਸਿੱਖ ਕੌਮ ਨੂੰ। ਔਰ ਲੋਕ ਇਹ ਭੁੱਲੇ ਨਹੀਂ ਕਿ ਉਸੇ ਦਰਬਾਰ ਸਾਹਿਬ ਤੋਂ ਮੱਥਾ ਟੇਕਣ ਜਾ ਰਹੇ ਹਾਂ ਜਿਸ ਦਰਬਾਰ ਸਾਹਿਬ ਨੂੰ ਇਹ ਇੰਦਰਾ ਗਾਂਧੀ ਨੇ ਢਹਿ ਢੇਰੀ ਕੀਤਾ ਸੀ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਜਿਹੜੀਆਂ ਆ ਇਹ ਸਾਬਤ ਕਰਦੀਆਂ ਕਿ ਜਿਹੜੀ ਇਹ ਕਾਂਗਰਸ ਜਮਾਤ ਆ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ। ਇਹਨਾਂ ਨੇ ਕੋਈ ਵਾਅਦਾ ਆਪਣਾ ਪੂਰਾ ਨਹੀਂ ਕੀਤਾ। ਅੱਜ ਪੰਜਾਬ ਜਿਹੜਾ ਸਾਰੇ ਪਾਸੋਂ ਤਰਾਹ ਤਰਾਹ ਕਰ ਰਿਹਾ, ਕਿਸੇ ਦਫ਼ਤਰ ਵਿੱਚ ਕੋਈ ਕੰਮ ਨਹੀਂ ਹੋ ਰਿਹਾ, ਕੋਈ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ, ਪੁਲਿਸ ਸਾਰੀ ਇਹਨਾਂ ਦੇ ਮਗਰ ਲੱਗੀ ਹੋਈ ਆ, ਆਲੇ ਦੁਆਲੇ ਇਹਨਾਂ ਦੇ ਝੁਰਮਟ ਪਾ ਕੇ ਬੈਠੀ ਆ, ਲੋਕਾਂ ਦੇ ਕੋਈ ਮਸਲੇ ਹੱਲ ਨਹੀਂ ਹੋ ਰਹੇ, ਲਾਅ ਦੀ ਪੋਜੀਸ਼ਨ ਬੜੀ ਖਰਾਬ ਹੋਈ ਆ। ਸੋ ਇਸ ਕਰਕੇ ਇਹ ਸਾਰੇ ਮਸਲੇ ਨੇ ਜਿਹੜਾ ਦਾ ਅੱਜ ਪੰਜਾਬ ਦੇ ਲੋਕ, ਪੰਜਾਬ ਦੀ ਜਨਤਾ ਜਿਹੜੀ ਜਵਾਬ ਚਾਹੁੰਦੀ ਆ। ਸੋ ਮੈਂ ਵੀ ਇਹ ਗੱਲ ਆਪਣੇ ਸਾਰੇ ਪੰਜਾਬੀਆਂ ਦੇ ਰਾਹੀਂ ਇਹ ਮੰਗਣ ਪੁੱਛਣਾ ਚਾਹੁੰਦਾ ਕਿ ਕੈਪਟਨ ਸਾਹਿਬ, ਕਦ ਤੱਕ ਤੁਸੀਂ ਚੁੱਪ ਕੀਤੇ ਰਹੋਗੇ? ਜਾਂ ਤਾਂ ਕੋਈ ਐਕਸ਼ਨ ਲਓ, ਜੇ ਤੁਸੀਂ ਨਹੀਂ ਐਕਸ਼ਨ ਲੈਂਦੇ ਤਾਂ ਫਿਰ ਜਾਂ ਗੱਦੀ ਛੱਡੋ, ਲਾਂਭੇ ਹੋ ਜਾਓ, ਜੇ ਤੁਹਾਡੇ ਪੱਲੇ ਕੁਛ ਨਹੀਂ ਰਿਹਾ। ਅਤੇ ਜੇ ਅੱਜ ਤੁਸੀਂ ਚੁੱਪ ਕਰਕੇ ਬੈਠਦੇ ਆ, ਇਹ ਇੱਦਾਂ ਰਾਮ ਰੌਲਾ ਜਿਹੜਾ ਆ ਇਹ ਸਿੱਧੂ ਪਾਉਂਦਾ ਰਿਹਾ ਅਤੇ ਤੁਹਾਡੀ ਪਾਰਟੀ ਦੇ ਤੁਸੀਂ ਭੰਗੜੇ ਤਾਂ ਪੈਂਦੇ ਰਹਿਣਗੇ, ਪਰ ਜਿਹੜਾ ਜਲੂਸ ਲੋਕਾਂ ਨੇ ਤੁਹਾਡਾ ਬਾਈ ਵਜੇ ਕੱਢਣਾ ਉਹਦਾ ਹਿਸਾਬ ਕਿਤਾਬ ਹੁਣ ਤੋਂ ਤੁਹਾਨੂੰ ਲਾ ਲੈਣਾ ਚਾਹੀਦਾ। ਔਰ ਇੱਥੇ ਨਾਲ ਨਾਲ ਮੈਂ ਪੰਜਾਬ ਦੇ ਆਪਣੇ ਸਾਰੇ ਭੈਣਾਂ ਭਰਾਵਾਂ ਨੂੰ ਇਹ ਵੀ ਜਾਣੂ ਕਰਾਉਣਾ ਚਾਹੁੰਦਾ ਕਿ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਇਹਨੇ ਜਿੱਦਾਂ ਤੁਸੀਂ ਦੇਖਿਆ ਕਿ ਪਾਰਲੀਮੈਂਟ ਦੇ ਵਿੱਚ ਅੱਜ ਡਟ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਨਿੱਤਰੀ ਆ ਔਰ ਪੰਜਾਬ ਆਪਣੇ ਦੇਸ਼ ਦੀ ਸਰਕਾਰ ਨੂੰ ਲਗਾਤਾਰ ਜਾਣੂ ਕਰਾ ਰਹੀ ਆ। ਉਹ ਇਹ ਇਹੀ ਕਾਂਗਰਸ ਜਿਹੜੀ ਕਾਂਗਰਸ ਦੇ ਵੀ ਐਮ ਪੀ ਆ ਔਰ ਚਾਲੀ ਪੰਤਾਲੀ ਉੱਥੇ ਐਮ ਪੀ ਇਹਨਾਂ ਦੇ ਹਾਜ਼ਰ ਆ, ਇੱਕ ਵਾਰੀ ਵੀ ਕਾਂਗਰਸ ਦੇ ਨਾ ਰਾਹੁਲ ਗਾਂਧੀ ਨੇ ਨਾ ਕਿਸੇ ਹੋਰ ਐਮ ਪੀ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਨਹੀਂ ਮਾਰਿਆ, ਕੋਈ ਮੁੱਦਾ ਜਿਹੜਾ ਪੰਜਾਬ ਦਾ ਕੋਈ ਕਿਸੇ ਚੀਜ਼ ਦੀ ਗੱਲ ਨਹੀਂ ਕੀਤੀ। ਸੋ ਇਸ ਕਰਕੇ ਲੋਕਾਂ ਨੂੰ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਪੰਜਾਬ ਦਾ ਅਸਲ ਹੱਕ ਪੰਜਾਬ ਦੇ ਕਿਹਨਾਂ ਹੱਥਾਂ ਵਿੱਚ ਮਹਿਫੂਜ਼ ਆ ਔਰ ਅਸੀਂ ਹਮੇਸ਼ਾ ਯਤਨ ਕਰਦੇ ਰਹੇ ਹਾਂ। ਅੱਜ ਵੀ ਤੁਹਾਡੀ ਜਿਹੜੀ ਆਵਾਜ਼ ਬਣ ਕੇ ਇਹਨਾਂ ਕਾਂਗਰਸ ਵਾਲਿਆਂ ਨੂੰ ਯਾਦ ਵੀ ਕਰਾਉਂਦੇ ਰਹਾਂਗੇ, ਉਹਨਾਂ ਕੋਲੋਂ ਹਿਸਾਬ ਵੀ ਮੰਗਾਂਗੇ। ਔਰ ਤੁਸੀਂ ਸਾਡੇ ਨਾਲ ਜਿਸ ਤਰੀਕੇ ਨਾਲ ਪਹਿਲਾਂ ਵੀ ਖੜ੍ਹਦੇ ਹਾਂ, ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਤਾਕਤ ਮਿਲੀ ਆ, ਅੱਜ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਅਲਾਇੰਸ ਹੋਇਆ। ਸੋ ਜਿਹੜੀਆਂ ਬਾਈ ਦੀਆਂ ਇਲੈਕਸ਼ਨਾਂ ਉਹਦੇ ਵਿੱਚ ਜਿੱਥੇ ਇਹ ਕਾਂਗਰਸ ਨੂੰ ਇੱਕ ਦਰਕਨਾਰ ਕਰਨਾ, ਜਿਹਨੇ ਪੰਜ ਸਾਲ ਲੋਕ ਸਾਡੇ ਪੰਜਾਬ ਦੇ ਖਰਾਬ ਕੀਤੇ ਆ, ਕੋਈ ਵਿਕਾਸ ਨਹੀਂ ਕੀਤਾ, ਪੰਜਾਬ ਦੀ ਆਰਥਿਕ ਤੌਰ 'ਤੇ ਦਸ਼ਾ ਜਿਹੜੀ ਬੜੀ ਮਾੜੇ ਪਾਸੇ ਚਲੀ ਗਈ ਆ। ਜਿਵੇਂ ਅੱਜ ਅੱਜ ਇਹ ਲੋਕਾਂ ਦੇ ਮਨ ਦੇ ਵਿੱਚ ਵਾਰ-ਵਾਰ ਗੱਲ ਆ ਰਹੀ ਆ ਵੀ ਕੱਲ੍ਹ ਤੱਕ ਤਾਂ ਨਵਜੋਤ ਸਿੱਧੂ ਗੱਲਾਂ ਮਾਈਨਿੰਗ ਦੀਆਂ ਕਰਦਾ ਸੀ, ਗੱਲਾਂ ਸ਼ਰਾਬ ਦੀਆਂ ਕਰਦਾ ਸੀ, ਗੱਲਾਂ ਕੈਪਟਨ ਨੂੰ ਉਹ ਚੇਤੇ ਕਰਾਉਂਦਾ ਸੀ, ਕੋਈ ਵੀ ਇਹ ਬੇਅਦਬੀ ਦਾ ਮਸਲਾ ਚੇਤੇ ਕਰਾਉਂਦਾ ਸੀ। ਕਿ ਅੱਜ ਨਵਜੋਤ ਸਿੱਧੂ ਕੋ ਸੱਠ ਬਾਹਠ ਐਮ ਐਲ ਏ ਨਾਲ ਲੈ ਕੇ ਘੁੰਮ ਰਿਹਾ, ਕੀ ਇਹ ਕਰ ਪਾਊਗਾ? ਕਿ ਆਪ ਛੇ ਮਹੀਨਿਆਂ ਦੇ ਵਿੱਚ ਇਹਦੇ ਕੋਲ ਇਹ ਪਾਵਰ ਸ਼ਕਤੀ ਹੈ ਕਿ ਸਾਰੇ ਮਸਲਿਆਂ ਦਾ ਹੱਲ ਕਰ ਸਕੇ? ਸੋ ਬਹੁਤ ਸਾਰੀਆਂ ਗੱਲਾਂ, ਇਸ ਕਰਕੇ ਮੈਂ ਸਮਝਦਾ ਕਿ ਇਹ ਸਾਰਾ ਜਿਹੜਾ ਇਹਨੇ ਦੋ ਮਹੀਨੇ ਦਾ ਟਾਈਮ ਪੰਜਾਬ ਦਾ ਬਰਬਾਦ ਕੀਤਾ, ਕੋਈ ਪੰਜਾਬ ਨੂੰ ਕਿਸੇ ਪਾਸੇ ਚੰਗਾ ਕੰਮ ਨਹੀਂ ਕੀਤਾ, ਕੈਬਨਿਟ MEETING ਤੱਕ ਨਹੀਂ ਕੋਈ ਹੋਈ, ਕੋਈ ਇਹਨਾਂ ਦਾ ਕੋਲ ਲੋਕਾਂ ਦੇ ਵਾਅਦੇ ਕਰਨ ਲਈ ਜਾਂ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਕੋਈ ਇਹਨਾਂ ਨੇ ਏਜੰਡਾ ਨਹੀਂ ਬਣਾਇਆ, ਕੋਈ ਗੱਲ ਨਹੀਂ ਕੀਤੀ। ਇਹ ਸਾਰੀਆਂ ਗੱਲਾਂ ਅੱਜ ਪੰਜਾਬ ਦੇ ਲੋਕ ਇਹ ਕਾਂਗਰਸ ਤੋਂ ਜਾਣਨਾ ਚਾਹੁੰਦੇ ਆ। ਸੋ ਮੈਂ ਵੀ ਮੰਗ ਕਰਦਾ ਕਿ ਨਵਜੋਤ ਸਿੱਧੂ ਜੀ, ਹੁਣ ਪ੍ਰਧਾਨਗੀ ਵਾਲਾ ਜਿਹੜਾ ਕੱਲ੍ਹ ਨੂੰ ਤੁਹਾਡਾ ਭੂਤ ਉਤਰ ਜਾਣਾ, ਤੁਸੀਂ ਕੁਰਸੀ ਸੰਭਾਲ ਲੈਣੀ ਆ, ਇਹ ਦੇਖਣਾ ਵੀ ਉਸ ਕੁਰਸੀ 'ਤੇ ਬੈਠ ਕੇ ਤੁਸੀਂ ਕੀ ਕਰ ਪਾਉਂਦੇ ਹੋ। ਉਹ ਮੈਂ ਜਨਤਕ ਤੌਰ 'ਤੇ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਜਿੱਡੀ ਇਹਨਾਂ ਨੇ ਹੋਗਾ ਬਣਾ ਲਿਆ। ਇਹ ਪ੍ਰਧਾਨਗੀ ਕੋਈ ਅੱਗੇ ਪਹਿਲਾਂ ਵੀ ਰਹੇ ਆ, ਪ੍ਰਧਾਨ ਬਣਦੇ ਰਹੇ ਆ, ਕਿੰਨੇ ਪ੍ਰਧਾਨ ਬਣਿਆ, ਪ੍ਰਤਾਪ ਸਿੰਘ ਬਾਜਵਾ ਵੀ ਰਿਹਾ, ਦੁੱਲੋ ਜੀ ਵੀ ਰਹੇ ਆ, ਹੋਰ ਵੀ ਹੁਣ ਜਾਖੜ ਲੰਬੇ ਸਮੇਂ ਬਾਅਦ ਉਤਰਿਆ, ਨਾ ਉਹਦੇ ਬੈਠਦੇ ਦਾ ਪਤਾ ਲੱਗਾ ਸੀ, ਨਾ ਉਤਰਦੇ ਦਾ ਪਤਾ ਲੱਗਾ। ਔਰ ਇਸ ਕਰਕੇ ਉਹਨਾਂ ਦਾ ਬਜਾਏ ਇੰਨੀ ਮਾੜੀ ਹੋ ਗਈ ਕਿ ਇੱਕ ਹੋਰ ਐਸੋਸੀਏਸ਼ਨ ਦਾ ਪ੍ਰਧਾਨ ਸੀ, ਉਹ ਵੀ ਉਹਦੇ ਕੋਲੋਂ ਖੋਹ ਲਈ ਗਈ ਆ। ਸੋ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆ, ਇਹ ਬਹੁਤਾ ਖੁਸ਼ ਹੋਣ ਦੀ ਲੋੜ ਨਹੀਂ ਸਿੱਧੂ ਨੂੰ, ਇਹਦੇ ਕੋਲ ਕੁਛ ਨਹੀਂ ਹੈ, ਕੋਈ ਪਾਵਰ ਨਹੀਂ ਹੈ, ਇਹ ਸਰਕਾਰ ਦਾ ਕੰਮ ਪ੍ਰਧਾਨ ਕੁਛ ਨਹੀਂ ਕਰ ਸਕਦਾ, ਇਹ ਚਿੱਠੀਆਂ ਲਿਖ ਸਕਦਾ, ਇਹ ਬਿਆਨਬਾਜ਼ੀ ਕਰ ਸਕਦਾ, ਪਰ ਕੰਮ ਤਾਂ ਸਰਕਾਰਾਂ ਨੇ ਕਰਨੇ ਹੁੰਦੇ ਆ, ਜਿਹੜੀ ਹਾਲੇ ਇਹਦੇ ਤੋਂ ਬਹੁਤ ਦੂਰ ਦੀ ਕੌਡੀ ਆ। ਔਰ ਕੈਪਟਨ ਅਮਰਿੰਦਰ ਸਿੰਘ ਵੀ ਪੁਰਾਣਾ ਖਿਡਾਰੀ ਆ, ਉਹ ਕਿਹੜੀ ਕਰਵਟ ਲੈਂਦਾ ਇੱਕ ਦੋ ਦਿਨ ਵਿੱਚ ਪਤਾ ਲੱਗੂਗੀ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
For latest news updates, like and follow our Facebook page S M Z News and don't forget to subscribe our YouTube channel S M Z News and press the bell icon.